ਤੁਹਾਡੇ ਸਾਰਿਆਂ ਨੂੰ ਸਮੁੰਦਰੀ ਹਾਊਸ 'ਚ ਜੀ ਆਇਆਂ। ਤੁਸੀਂ ਦੇਖਿਆ ਕਿ ਅੰਮ੍ਰਿਤਸਰ ਦੀ ਇਲੈਕਸ਼ਨ ਕੰਪਲੀਟ ਹੋਈ ਆ ਤੇ ਇੱਥੋਂ ਦੇ ਇਲੈਕਟੋਰੇਟ ਨੇ ਆਪਣਾ ਡਿਸੀਜਨ ਦਿੱਤਾ ਆ ਤੇ ਮੈਂ ਸਾਰੇ ਵੋਟਰਾਂ ਨੂੰ ਤੇ ਅੰਮ੍ਰਿਤਸਰੀਆਂ ਨੂੰ ਧੰਨਵਾਦ ਦਿੰਦਾ ਆ ਕਿ ਅਸੀਂ ਸਾਰਿਆਂ ਨੇ ਮਿਲ ਕੇ ਪੀਸਫੁਲ ਇਲੈਕਸ਼ਨ ਕੀਤੀ ਆ ਤੇ 2,06,000 ਪਲੱਸ ਲੋਕਾਂ ਨੇ ਮੇਰੇ ਲਈ ਵੀ ਵੋਟ ਕੀਤੀ ਔਰ ਬਾਕੀਆਂ ਲਈ ਵੀ। ਤੇ ਮੈਂ ਖਾਸ ਤੌਰ ਤੇ ਆਪਣੇ ਕਾਰਿਆਕਰਤਾ ਤੇ ਹੋਰ ਜਿਹੜੇ ਸਪੋਰਟਰ ਸੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਗਰਮੀਆਂ 'ਚ ਡਟ ਕੇ ਸਾਥ ਦਿੱਤਾ। ਤੁਸੀਂ ਦੇਖਿਆ ਕਿ ਜਿਹੜਾ ਸਾਡਾ ਕਲੀਅਰ ਏਜੰਡਾ ਸੀਗਾ, ਉਹ ਕਾਫੀ ਲੋਕਾਂ ਤੱਕ ਪਹੁੰਚਿਆ ਤੇ ਮੇਰੀ ਕਮਿਟਮੈਂਟ ਉਸ ਏਜੰਡੇ 'ਚ ਹੈਗੀ ਆ ਤੇ ਮੈਂ ਆਪਣੇ ਘਰ ਸਮੁੰਦਰੀ ਹਾਊਸ ਅੰਮ੍ਰਿਤਸਰ 'ਚ ਹੀ ਰਹਿਣਾ ਆ ਤੇ ਅੰਮ੍ਰਿਤਸਰ ਲਈ, ਖਾਸ ਤੌਰ ਤੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ ਪ੍ਰਗਤੀ ਲਈ ਜੋ ਵੀ ਜਿਸ ਤਰ੍ਹਾਂ ਵੀ ਮੈਂ ਹੈਲਪ ਕਰ ਸਕਾਂਗਾ, ਮੈਂ ਕਰਾਂਗਾ।
ਕਮੀ
ਸੰਧੂ ਸਾਹਿਬ, ਕਮੀ ਕਿੱਥੇ ਰਹਿ ਗਈ ਹੈ? ਪਰ ਇੱਕ ਗੱਲ ਜ਼ਰੂਰ ਦੇਖੀ ਗਈ ਹੈ ਕਿ ਪਹਿਲੋਂ ਹਰਦੀਪ ਸਿੰਘ ਪੁਰੀ ਤੋਂ ਚੋਣ ਲੜੇ, ਪਰ ਸਭ ਤੋਂ ਵੱਧ VOTING ਜਿਹੜੀ ਹੈ ਤੁਹਾਨੂੰ ਤੁਸੀਂ ਲਈ ਹੈ, ਬਹੁਤ ਜ਼ਿਆਦਾ ਵੋਟ ਤੁਹਾਨੂੰ ਪਈ ਹੈ ਐਜ਼ ਅ ਬੀਜੇਪੀ ਦੇ ਵਿੱਚ। ਕਦੀ ਅੰਮ੍ਰਿਤਸਰ 'ਚ ਇੰਨੀ ਵੋਟ ਨਹੀਂ ਪਈ। ਤੁਹਾਨੂੰ ਕੀ ਲੱਗਦਾ ਹੈ, ਐਜ਼ ਅ ਤੁਸੀਂ ਵੀ ਅਬਜ਼ਰਵ ਕੀਤਾ ਹੋਵੇਗਾ ਕਿ ਕਮੀ ਕਿੱਥੇ ਰਹਿ ਗਈ ਹੈ, ਕਿੱਥੇ ਕੁ ਲੋਕਾਂ ਤੱਕ ਤੁਹਾਡੀ ਗੱਲ ਨਹੀਂ ਪਹੁੰਚ ਸਕੀ?
ਦੇਖੋ, ਮੇਰੇ ਤੋਂ ਤਾਂ ਤੁਸੀਂ ਕਿਤੇ ਜ਼ਿਆਦਾ ਐਕਸਪਰਟ ਹੋ। ਤੁਹਾਨੂੰ ਇੱਥੋਂ ਦੀ ਪੋਲਿਟਿਕਸ ਦਾ ਪਤਾ, ਕਮੀ ਕਿੱਥੇ ਰਹਿ ਗਈ, ਵਾਧਾ ਕਿੱਥੇ ਹੋਇਆ। ਲੇਕਿਨ ਇਹ ਗੱਲ ਜ਼ਰੂਰ ਹੈਗੀ ਆ ਕਿ ਐਤਕਾਂ ਖਾਸ ਤੌਰ ਤੇ ਪਿਛਲੇ ਤਿੰਨ ਪਾਰਲੀਮੈਂਟਰੀ ਇਲੈਕਸ਼ਨਾਂ 'ਚ ਜਿਹੜੀ ਪਰਸੈਂਟੇਜ ਹਰ ਵਾਰੀ ਕਮ ਸੇ ਕਮ 50% ਪਲੱਸ ਤੋਂ ਜਿੱਤਦੇ ਰਹੇ ਨੇ, ਐਤਕਾਂ ਕਾਫੀ ਕਲੋਜ਼ ਆ ਗਿਆ ਸੀ ਤੇ ਟਾਈਮ ਜਿੰਨਾ ਵੀ ਹੋਵੇ ਘੱਟ ਲੱਗਦਾ ਔਰ ਆਊਟਰੀਚ ਕਰਨ ਲਈ ਟਾਈਮ ਤਾਂ ਲੱਗਦਾ ਹੀ ਆ, ਆਪਣੇ ਮੈਸੇਜ ਪਹੁੰਚਣ ਲਈ ਵੀ ਟਾਈਮ ਲੱਗਦਾ ਆ। ਤੇ ਮੈਂ ਤਾਂ ਪੂਰੀ ਕੋਸ਼ਿਸ਼ ਕੀਤੀ, ਆਪਣੀ ਵਿਜ਼ਨ ਵੀ ਦੱਸੀ, ਤੁਹਾਨੂੰ ਵੀ ਸ਼ੇਅਰ ਕੀਤੀ, ਤੁਹਾਡੇ ਮਾਧਿਅਮ ਥਾਣੀ ਜਾਏਗੀ। ਲੇਕਿਨ ਮੇਰਾ ਖਿਆਲ ਤੁਹਾਡੀਆਂ ਵੀ ਪ੍ਰੈਡਿਕਸ਼ਨਾਂ ਥੋੜ੍ਹੀਆਂ ਜਿਹੀਆਂ ਰੋਂਗ ਹੋ ਗਈਆਂ ਤੇ ਰਿਜ਼ਲਟ ਕਾਫੀ ਕਲੋਜ਼ ਸੀਗਾ। ਮੈਂ ਇੱਕ ਕਿਸੇ ਮੀਡੀਆ ਵਾਲੇ ਨੇ ਕਿਹਾ ਕਿ ਬੜਾ ਫਰਕ ਸੀ, ਮੇਰਾ ਖਿਆਲ ਜ਼ਿਆਦਾ ਫਰਕ ਨਹੀਂ ਸੀਗਾ। ਆਪਾਂ ਸਾਰੇ ਹੀ 2 ਲੱਖ ਵਿੱਚ ਹੀ ਸੀਗੇ।
ਘੱਟ ਫਰਕ ਸੀਗਾ। ਹੂੰ ਹੂੰ ਕਿਸਾਨਾਂ ਦਾ ਕਿੱਡਾ?
ਸੰਧੂ ਸਾਹਿਬ, ਕੀ ਲੱਗਦਾ ਤੁਹਾਨੂੰ ਕਿ ਅਕਾਲੀ ਬੀਜੇਪੀ ਗੱਠਜੋੜ ਹੁੰਦਾ ਤਾਂ ਅੱਜ ਨਤੀਜੇ ਹੋਰ ਹੁੰਦੇ?
ਦੇਖੋ, ਉਹ ਤਾਂ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਮੇਰੇ ਤੋਂ ਕਿਤੇ ਸੂਝਵਾਨ ਹੋ, ਸਮਝਦਾਰ ਹੋ, ਐਨਾਲਿਸਟ ਹੋ।
ਨਹੀਂ, ਅਸੀਂ ਤਾਂ ਸਮਝਦਾਰ ਹੈਗੇ, ਪਰ ਤੁਸੀਂ ਵੱਧ ਸਮਝਦਾਰ ਹੋ।
ਨਹੀਂ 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 ਬਈ,
ਤੁਹਾਡਾ ਪੋਲੀਟੀਕਲ ਕਰੀਅਰ ਬਹੁਤ ਜ਼ਿਆਦਾ ਜੀ ਹਾਲੇ ਤੁਸੀਂ।
ਮੈਨੂੰ ਤਾਂ ਤੁਸੀਂ ਕਹਿੰਦੇ ਹੋ ਬਾਰ-ਬਾਰ, ਤੁਸੀਂ ਕਹਿੰਦੇ ਪੈਰਾਸ਼ੂਟ ਥਾਣੀ ਆਇਆ ਇੱਥੇ।
ਨਹੀਂ, ਅਸੀਂ ਨਹੀਂ ਕਹਿੰਦੇ ਜੀ, ਪੰਜਾਬ ਦੇ ਲੋਕ ਕਹਿੰਦੇ, ਤੁਹਾਡੇ ਵਿਰੋਧੀ ਕਹਿੰਦੇ ਆ ਜੀ, ਲੋਕ ਵਿਰੋਧੀ ਤੁਹਾਡੇ ਕਹਿੰਦੇ ਆ ਜੀ।
ਹੈਂ, ਚਲੋ ਪੰਜਾਬ ਦੇ ਲੋਕ ਕਹਿੰਦੇ ਸੀ, ਬੱਲੇ ਬੱਲੇ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਨਹੀਂ, ਫਿਰ ਤਾਂ 2 ਲੱਖ ਪਲੱਸ ਨੇ ਵੋਟ ਪਾਈ। ਤੁਸੀਂ ਆਪ ਹਿਸਾਬ ਲਗਾਓ, ਸਟੈਟਿਸਟਿਕਸ ਦੇਖੋ।
ਹੂੰ
ਆਪਾਂ ਸਟੈਟਿਸਟਿਕ ਨਾਲ ਗੱਲ ਕਰੀਏ, ਆਪਾਂ ਐਵੇਂ ਸਪੈਕੂਲੇਟਿਵ ਗੱਲ ਕਰੀਏ, ਤੇ ਅਗਰ ਉਹ ਐਡੀਸ਼ਨ ਹੁੰਦੀ ਐਤਕਾਂ ਤੇ ਕੀ ਫਰਕ ਪੈਂਦਾ ਸੀ?
ਜੀ। ਹੂੰ
ਪੈਂਦਾ ਸੀ ਕਿ ਨਹੀਂ? ਤਾਂ ਉਹਦੇ ਤੋਂ ਤੁਸੀਂ ਖੁਦ ਐਨਾਲਿਸਿਸ ਕਰੋ। ਮੈਂ ਜੋ ਤੁਹਾਨੂੰ ਐਨਾਲਿਸਿਸ ਕਰਕੇ ਦੱਸਾਂ ਕਿ ਭਾਈ ਆਹ ਆ, ਤੁਸੀਂ ਤਾਂ ਹੀ ਮੈਂ ਕਿਹਾ ਕਿ ਤੁਸੀਂ ਸੂਝਵਾਨ ਹੋ, ਖੁਦ ਦੇਖ ਸਕਦੇ ਹੋ ਕਿ ਉਹ ਕਨਕਲੂਜਨ ਉਹ ਤੋਂ ਡਰਾ ਕਰੋ।
ਸੰਧੂ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਚਲੋ ਤੁਸੀਂ ਸੇਵਾ ਦੇ ਵਿੱਚ ਸੀਗੇ ਹਨਾ, ਜਦੋਂ ਤੁਸੀਂ ਸੇਵਾ ਮੁਕਤ ਹੋਏ ਉਸ ਤੋਂ ਬਾਅਦ ਆਏ, ਤੁਹਾਨੂੰ ਲੱਗਦਾ ਨਹੀਂ ਕਿ ਇਹੋ ਹੀ ਜੇ ਕਿਤੇ ਸਾਲ ਸਮਾਂ ਪਹਿਲਾਂ ਜਾਂ ਹੋਰ ਸਮਾਂ ਦਿੱਤਾ ਹੁੰਦਾ ਤੇ ਅੰਮ੍ਰਿਤਸਰ ਦੇ ਲੋਕਾਂ ਨਾਲ ਜ਼ਿਆਦਾ ਕਨੈਕਟ ਕਰ ਪਾਉਂਦੇ?
ਦੇਖੋ, ਇਸ ਤਰ੍ਹਾਂ ਆ ਕਿ ਮੈਂ ਆਪਣੀ ਪ੍ਰਾਈਵੇਟ ਸੇਵਾ ਤਾਂ ਕਰਦਾ ਨਹੀਂ ਸੀ, ਭਾਰਤ ਸਰਕਾਰ ਦੀ ਸੇਵਾ ਕਰਦਾ ਸੀ।
ਜੀ।
ਜਦੋਂ ਕੋਵਿਡ ਹੋਇਆ, ਭਾਰਤ ਦੇ ਬੱਚੇ ਆਏ, ਉਹ 'ਚ ਅੰਮ੍ਰਿਤਸਰ ਦੇ ਵੀ ਬੱਚੇ ਆਏ, ਤੇ ਮੈਂ ਤੇ ਉਦੋਂ ਹੀ ਛੱਡੀ ਜਦੋਂ ਤੁਸੀਂ ਜਿਸ ਤਰ੍ਹਾਂ ਕਿਹਾ ਸੇਵਾ ਮੁਕਤ ਹੋਇਆ, ਤੇ ਉਦੋਂ ਜਿੰਨੀ ਓਪਨਿੰਗ ਮਿਲੀ। ਤੁਹਾਡੀ ਗੱਲ ਬਿਲਕੁਲ ਸਹੀ ਆ, ਟਾਈਮ ਜਿੰਨਾ ਮਿਲ ਜਾਵੇ ਇੰਟਰੈਕਸ਼ਨ ਕਰਨ ਲਈ ਉਨਾ ਹੀ ਵਧੀਆ ਰਹਿੰਦਾ ਆ।
ਚਲੋ
ਲੇਕਿਨ ਮੈਂ ਕਿਤੇ ਜਾਣ ਵਾਲਾ ਨਹੀਂ, ਇੱਥੇ ਹੀ ਹਾਂ, ਠੀਕ ਹੈ ਨਾ ਜੀ?
ਜੀ, ਕਿਉਂਕਿ ਸੈਂਟਰ 'ਚ ਸਰਕਾਰ ਜਿਵੇਂ ਬਣ ਗਈ ਬੀਜੇਪੀ ਦੀ, ਹੁਣ ਤੁਸੀਂ ਉਹਨਾਂ ਮੁੱਦਿਆਂ ਦੇ ਉੱਤੇ ਲਗਾਤਾਰ ਲੋਕਾਂ ਦੇ ਜਿਹੜੇ ਮਸਲੇ ਹੱਲ।
ਇੱਕ ਕਿਉਂਕਿ VFS ਦੀ ਤੁਸੀਂ ਗੱਲ ਕੀਤੀ ਸੀਗੀ ਅੰਮ੍ਰਿਤਸਰ 'ਚ ਖੋਲ੍ਹਣ ਦੀ, ਕਿਉਂਕਿ ਕਿਹਾ ਇਹ ਜਾ ਰਿਹਾ ਹੈ ਸੰਧੂ ਸਾਹਿਬ, ਜਿਹੜੀ ਐਕਚੁਅਲ ਅੱਜ ਦੀ ਵੀ ਗੱਲ ਹੈਗੀ ਹੈ, ਸਾਰੇ ਮੇਰੇ ਸਹਿਯੋਗੀ ਇੱਥੇ ਖੜੇ ਨੇ, ਉਹ ਵੀ ਇਹ ਗੱਲ ਨਾਲ ਸਹਿਮਤ ਹੋਣਗੇ, ਪੰਜਾਬ ਦੀ ਅੰਮ੍ਰਿਤਸਰ ਦੀ ਆਬੋ ਹਵਾ ਇਸ ਟਾਈਮ ਇਹ ਕਹਿ ਰਹੀ ਹੈ ਕਿ ਬੀਜੇਪੀ ਦੀ ਸਰਕਾਰ ਉੱਪਰ ਬਣਨ ਜਾ ਰਹੀ ਹੈ ਤੇ ਜਿਹੜੇ ਤਰਨਜੀਤ ਸਿੰਘ ਸੰਧੂ ਨੇ ਇਹ ਕੇਂਦਰ ਦੇ ਵਿੱਚ ਫੋਰਨ ਮਿਨਿਸਟਰ ਹੋਣਗੇ।
ਹਾਂ।
ਜੇਕਰ ਤੁਹਾਨੂੰ ਅਜਿਹੀ ਜ਼ਿੰਮੇਵਾਰੀ ਮਿਲਦੀ ਹੈ ਤਾਂ ਕੀ ਪੰਜਾਬ ਦੀ, ਕੀ ਅੰਮ੍ਰਿਤਸਰ ਦੀ ਪਹਿਲੇ ਪਹਿਲ ਦੇ ਆਧਾਰ ਤੇ ਤੁਸੀਂ ਤਰੱਕੀ ਕਰੋਗੇ? VFS ਤੇ ਖੋਲ੍ਹੋਗੇ ਜਿੰਨੇ ਤੁਸੀਂ ਵਾਅਦੇ ਕੀਤੇ ਸੀਗੇ?
ਦੇਖੋ, ਪਹਿਲੀ ਗੱਲ, ਕੈਬਨਿਟ ਬਣਾਉਣਾ ਪ੍ਰਾਈਮ ਮਿਨਿਸਟਰ ਦਾ ਪ੍ਰੋਗੇਟਿਵ ਹੈ, ਤੇ ਤੁਹਾਨੂੰ ਜ਼ਿਆਦਾ ਖਬਰ ਹੈ, ਮੈਨੂੰ ਤਾਂ ਕੋਈ ਇਹੋ ਜਿਹੀ ਖਬਰ ਨਹੀਂ ਹੈ।
ਕਿਉਂਕਿ ਹਾਰਨ ਵਾਲਿਆਂ ਨੂੰ ਜ਼ਿਆਦਾ ਕੇਂਦਰੀ ਮੰਤਰੀ।
ਲੇਕਿਨ ਮੇਰੀ ਯਾਰ ਫਿਰ ਮੈਂ ਕਿਹਾ ਨਾ ਤੁਹਾਨੂੰ ਜ਼ਿਆਦਾ ਖਬਰ ਹੈ, ਹੋ ਸਕਦਾ ਤੁਹਾਡਾ ਸਿੱਧਾ ਕਨੈਕਸ਼ਨ ਹੋਵੇ ਪ੍ਰਾਈਮ ਮਿਨਿਸਟਰ ਨਾਲ, ਠੀਕ ਹੈ ਨਾ?
ਜੀ ਜੀ ਨਹੀਂ, ਸਾਡਾ ਸਾਰਿਆਂ ਨਾਲ ਜੀ, ਸਾਡਾ ਹੈਗਾ ਜੀ, ਸਾਡਾ ਹੈਗਾ ਜੀ, ਪੀਐਮ ਆਫਿਸ, ਸੀਐਮ ਆਫਿਸ, ਸਾਰੇ ਪਾਸੇ ਹੈ
ਇਹ ਤਾਂ ਉਹ ਇੱਕ ਮਿੰਟ, ਮੇਰੀ ਮੈਂ ਤੁਹਾਨੂੰ, ਚਲੋ ਮੇਰੀ ਗਾਂਹ ਤੇ ਗੱਲ ਸੁਣ ਲਓ ਯਾਰ।
ਜੀ। ਜੀ ਜੀ
ਮੈਂ ਮੰਤਰੀ ਹੋਵਾਂ ਨਾ ਹੋਵਾਂ, ਐਮਪੀ ਹੋਵਾਂ ਨਾ ਹੋਵਾਂ, ਅੰਮ੍ਰਿਤਸਰ ਨਾਲ ਮੈਂ ਜੁੜਿਆ ਆ। ਤੁਸੀਂ ਕਿਹਾ ਵਾਅਦੇ, ਮੈਂ ਇੱਕ ਵਿਜ਼ਨ ਡਾਕੂਮੈਂਟ ਦਿੱਤਾ।
ਜੀ।
ਦੇਖੋ, ਉਹ ਪਾਰਲੀਮੈਂਟ ਇਲੈਕਸ਼ਨ ਲਈ ਇੱਕ ਵਿਜ਼ਨ ਡਾਕੂਮੈਂਟ ਦਿੱਤਾ ਸੀ।
ਹੂੰ
ਮੈਂ ਕਿਸੇ ਤੇ ਨਹੀਂ ਕਿਹਾ। ਜਦੋਂ ਬੰਦਾ ਐਮਪੀ ਹੁੰਦਾ ਆ, ਉਹਦਾ ਸਟੇਟਸ ਹੋਰ ਹੁੰਦਾ ਆ, ਉਹਦੀ ਪੋਜੀਸ਼ਨ ਹੋਰ ਹੁੰਦੀ ਆ। ਲੇਕਿਨ ਜਿਹੜਾ ਵੀ ਤੁਸੀਂ ਕਹਿ ਰਹੇ ਹੋ, ਮੈਂ ਆਪਣਾ ਪੂਰਾ ਜ਼ੋਰ ਲਗਾਵਾਂਗਾ, ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਅੰਗਰੇਜ਼ੀ 'ਚ to best of my ability, ਠੀਕ ਹੈ ਨਾ?
ਹੂੰ
ਮੈਂ ਆਪਣਾ ਪੂਰਾ ਜ਼ੋਰ ਲਗਾਵਾਂਗਾ ਕਿ ਜੋ ਵੀ ਅੰਮ੍ਰਿਤਸਰ ਦੀ ਬਿਹਤਰੀ ਲਈ ਕਰ ਸਕਦੇ ਹਾਂ, ਜ਼ਰੂਰ ਕਰਾਂਗੇ।
ਸੰਧੂ ਸਾਹਿਬ,
ਤੇ ਉਹਦੇ ਤੋਂ ਮੈਂ ਨਹੀਂ ਤੁਹਾਨੂੰ ਗਰੰਟੀ ਦੇ ਸਕਦਾ ਬਈ ਗਾਂਹ ਡਿਸੀਜਨ ਮੇਕਰ ਤਾਂ ਹੋਰ ਹੁੰਦਾ ਹੈ ਨਾ।
ਹੂੰ
ਤੇ ਬਾਕੀ ਜੋ ਵੀ ਜਿਸ ਤਰ੍ਹਾਂ ਵੀ ਮੈਂ ਸੇਵਾ ਕੀਤੀ, ਮੈਂ ਤਾਂ ਇੱਥੇ ਅੰਮ੍ਰਿਤਸਰ ਜਿਸ ਤਰ੍ਹਾਂ ਮੇਰੇ ਪਰਿਵਾਰ ਨੇ ਸੇਵਾ ਕੀਤੀ, ਮੈਂ ਸੇਵਾ ਕਰਦਾ ਆ, ਮੈਨੂੰ ਕੋਈ ਭੁਲੇਖਾ ਨਹੀਂ ਹੈਗਾ। ਮੈਂ ਮੰਤਰੀ ਹੋਵਾਂ ਨਾ ਹੋਵਾਂ, ਐਮਪੀ ਹੋਵਾਂ ਨਾ ਹੋਵਾਂ, ਜਿੱਥੇ ਮੈਂ ਅੰਮ੍ਰਿਤਸਰ ਲਈ ਕੁਛ ਕਰ ਸਕਦਾ ਆ, ਮੈਂ ਜ਼ਰੂਰ ਕਰਾਂਗਾ।
ਸੰਧੂ ਸਾਹਿਬ, ਐਕਟੀਵਿਟੀਜ਼ ਤੁਹਾਡੀਆਂ ਆਪਣੇ ਆਫਿਸ ਤੋਂ ਚੱਲਣਗੀਆਂ, ਇੱਥੋਂ ਘਰੋਂ ਜਾਂ ਬੀਜੇਪੀ ਆਫਿਸ ਤੋਂ? ਕਿਉਂਕਿ ਹਰਦੀਪ ਪੁਰੀ ਸਾਹਿਬ ਨੂੰ ਵੀ 3.5 ਲੱਖ ਦੇ ਕਰੀਬ ਵੋਟਾਂ ਪਈਆਂ ਸਨ, ਬਾਅਦ ਚੋਂ ਉਹਨਾਂ ਨੇ
ਉਹਦੇ ਆਏ ਨਹੀਂ ਬਾਅਦ
ਉਹ
ਅੰਮ੍ਰਿਤਸਰ ਦਾ ਸਾਥ।
ਚ।
ਤੁਸੀਂ ਇੱਕ ਮਿੰਟ ਮੇਰੀ ਗੱਲ ਕਰ ਰਹੇ ਹੋਗੇ ਤੁਸੀਂ ਬਾਰ-ਬਾਰ।
ਨਹੀਂ ਸਰ, ਮੈਂ ਤੁਹਾਨੂੰ ਨਹੀਂ ਨਹੀਂ ਮੈਂ ਸਵਾਲ ਤਾਂ ਪੂਰਾ ਲੈਂਦਾ ਨਾ
ਚਲੋ ਗੱਲ
ਨਹੀਂ, ਸਵਾਲ ਪੂਰਾ ਹੋਣਾ ਦਿਓ ਜੀ, ਉਹ
ਸਮੁੰਦਰੀ ਸਾਹਿਬ, ਸਵਾਲ।
ਨਹੀਂ,
ਬਾਅਦ ਚ ਆਏ ਨਹੀਂ ਨਾ ਇੱਥੇ।
ਸਰ, ਮੇਰਾ ਮਾਈ ਕੁਐਸਚਨ is, ਉਹਨਾਂ ਨੂੰ ਵੀ 3.5 ਲੱਖ ਲੋਕਾਂ ਵੋਟ ਪਾਈ, ਤੁਹਾਨੂੰ ਵੀ 2 ਲੱਖ ਪਲੱਸ ਵੋਟ ਪਈ ਜਿਵੇਂ ਤੁਸੀਂ ਕਹਿ ਰਹੇ ਹੋ।
ਫਿਰ ਗੱਲ
ਉਹਨਾਂ ਲੋਕਾਂ ਨੂੰ ਜੇ ਸਮੁੰਦਰੀ ਸਾਹਿਬ ਦੀ ਲੋੜ ਹੈ ਤੇ ਕਿੱਥੇ ਸੰਪਰਕ ਕਰਨਗੇ ਲੋਕ ਤੁਹਾਨੂੰ?
ਸਮੁੰਦਰੀ ਹਾਊਸ, ਤੁਹਾਨੂੰ ਪਤਾ ਟੋਲ ਫ੍ਰੀ ਨੰਬਰ ਵੀ ਹੈਗਾ ਜੇ, ਉਹ ਐਡਵਰਟਾਈਜ਼ ਹੋਇਆ ਹੈ, ਸੋਸ਼ਲ ਮੀਡੀਆ 'ਤੇ ਵੀ ਆਇਆ ਹੈ, 24 ਘੰਟੇ ਵੀ ਉਹ ਹੈਗਾ, ਮੈਂ ਵੀ ਇੱਥੇ ਹੈਗਾ, ਠੀਕ ਹੈ ਨਾ? ਲੇਕਿਨ ਇਹ ਮੈਨੂੰ ਦੱਸੋ ਕਿ ਤੁਸੀਂ ਕਦੀ ਨਹੀਂ ਅੰਮ੍ਰਿਤਸਰ ਤੋਂ ਬਾਹਰ ਜਾਂਦੇ, ਤੁਹਾਡਾ ਵੀ ਹੱਕ ਹੈਗਾ ਕਿ ਕਦੀ ਹੋਲਡ ਔਨ, ਹੋਲਡ ਔਨ, ਆਪਣੇ ਘਰ ਚੋਂ ਵੀ ਕਦੀ 4-5 ਦਿਨ ਤਾਂ ਬੰਦਾ ਚਲਾ ਜਾਂਦਾ ਨਾ, ਜਾ ਸਕਦਾ, ਜਾ ਸਕਦਾ ਕਿ ਨਹੀਂ?
ਸਰ, ਤੁਸੀਂ 15 ਦਿਨ ਜਾਓ, ਮਹੀਨੇ 'ਚ ਮੇਰਾ ਖਿਆਲ ਆਓ, ਕੋਈ ਨਹੀਂ ਹੈ ਜੀ।
ਮੈਂ ਤੁਹਾਨੂੰ ਹੋਈ ਸੋ ਮੈਂ ਆਪਣੇ ਘਰ 'ਚ ਰਵਾਂਗਾ, ਲੇਕਿਨ ਮੈਂ 4 ਦਿਨ ਬਾਹਰ ਕਿਤੇ ਕਰ ਗਿਆ, ਫਰਜ਼ ਕਰੋ ਚੰਡੀਗੜ੍ਹ ਗਿਆ, ਤੁਸੀਂ ਰੌਲਾ ਪਾ ਦਿਓਗੇ ਉਹ ਭੱਜ ਗਿਆ, ਭੱਜ ਗਿਆ।
You can go. ਨਹੀਂ ਭਾਜੀ, ਇਹ ਤੁਸੀਂ ਲੱਗਦਾ ਤੁਸੀਂ
ਮੈਂ ਨਹੀਂ ਭੱਜਣਾ, ਮੈਂ ਇੱਥੇ ਹੀ ਹਾਂ।
ਚਲੋ ਆਖਰੀ ਸਵਾਲ ਕਰਕੇ ਅਸੀਂ ਪ੍ਰੈਸ ਕਾਨਫਰੰਸ ਸਮਾਪਤ ਕਰਦੇ ਹਾਂ।
ਸਾਹਿਬ ਇਹ ਪਰਸੈਪਸ਼ਨ ਬਣਾ ਲਈ ਹੈ ਜੀ।
ਆਖਰੀ ਸਵਾਲ ਇਹ ਹੈ, ਤੁਸੀਂ ਕਿਹਾ ਕਿ ਮੇਰਾ ਸਮੁੰਦਰੀ ਹਾਊਸ ਹੈਗਾ, ਮੈਂ ਇੱਥੋਂ ਜਾਣ ਵਾਲਾ ਨਹੀਂ।
ਥੋੜਾ ਜਿਹਾ ਸਵਾਲ ਹੈ।
ਨਾਰਥ ਚੋਂ ਸਭ ਤੋਂ ਵੱਧ ਬੀਜੇਪੀ ਨੂੰ ਵੋਟ ਪਈ ਹੈ, ਤੁਹਾਡਾ ਘਰ ਨਾਰਥ ਦੇ ਵਿੱਚ ਆ, ਮੰਨ ਕੇ ਚੱਲੀਏ ਕਿ ਨਾਰਥ ਤੇ ਕਬਜ਼ਾ ਹੋ ਚੁੱਕਿਆ ਹੁਣ ਤਰਨਜੀਤ ਸਿੰਘ ਸੰਧੂ ਦਾ ਬੀਜੇਪੀ ਵੱਲੋਂ?
ਕਹਿਣ ਤੋਂ ਭਾਵ ਸਟੇਟ ਪੋਲਿਟਿਕਸ ਚ ਆ ਸਕਦੇ?
ਦੇਖੋ,
ਸਟੇਟ ਪੋਲਿਟਿਕਸ ਆਉਂਗੇ 2027 ਦੇ ਵਿੱਚ?
ਹਾਂ,
ਨਹੀਂ ਨਹੀਂ, ਅੱਛਾ ਆਹ ਤੁਹਾਡਾ ਸਵਾਲ ਸੀਗਾ।
ਕਿਉਂਕਿ ਹੁਣ ਤਾਂ ਸਮਾਂ ਬਹੁਤ ਜ਼ਿਆਦਾ। ਹਾਂਜੀ, ਨਹੀਂ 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 ਨਹੀਂ,
ਮੈਂ ਪਹਿਲਾਂ ਸਮਝਿਆ ਤੁਸੀਂ ਏਰੀਆ ਦੀ ਗੱਲ ਕਰ ਰਹੇ ਹੋ।
ਸਟੇਟ ਪੋਲਿਟਿਕਸ ਦੇ ਵਿੱਚ।
ਦੇਖੋ
ਕਿਉਂਕਿ ਹੁਣ ਤਾਂ ਸਮਾਂ ਬਹੁਤ ਜ਼ਿਆਦਾ, 2.5 ਸਾਲ ਪਏ ਹਲੇ ਤਾਂ।
ਦੇਖੋ ਭਾਈ ਸਾਹਿਬ, ਕਿੱਥੇ ਮੈਨੂੰ ਲਿਆਉਣਾ ਆ, ਕਿੱਥੇ ਨਹੀਂ ਲਿਆਉਣਾ, ਉਹ ਇੱਕ ਡਿਫਰੈਂਟ ਗੱਲ ਹੈ। ਉਹ ਜਿਹਨੇ ਤੈਅ ਕਰਨਾ ਆ ਉਹ ਤੈਅ ਕਰੇਗਾ। ਮੈਨੂੰ ਤਾਂ ਹਾਲੇ ਕੋਈ ਇਹੋ ਜਿਹੀ ਐਡਵਾਈਜ਼ਰੀ ਨਹੀਂ ਆਈ। ਨੰਬਰ 2, ਜਿੱਥੋਂ ਤੱਕ ਅੰਮ੍ਰਿਤਸਰ ਦਾ ਆ, ਦੇਖੋ ਅੰਮ੍ਰਿਤਸਰ ਲਈ ਕਈ ਸਾਧਨ ਨੇ।
ਪਾਰਟੀ ਦਾ ਵੀ ਸਾਧਨ ਹੈ, ਦੂਜੇ ਵੀ ਆ। ਤੁਹਾਨੂੰ ਪਤਾ ਵਿਕਸਿਤ ਅੰਮ੍ਰਿਤਸਰ ਇਨੀਸ਼ੀਏਟਿਵ ਹੈ, ਵਿਕਸਿਤਅਮ੍ਰਿਤਸਰ.org ਜਾ ਕੇ ਦੇਖੋ, ਉਹ ਇਨੀਸ਼ੀਏਟਿਵ ਚੱਲੇਗਾ ਤੇ ਉੱਥੇ ਜੋ ਵੀ ਮੈਂ ਹੈਲਪ ਕਰ ਸਕਦਾ ਹਾਂ, ਉਹ ਤਿੰਨ ਏਰੀਆਜ਼ 'ਚ ਬਹੁਤ ਕਲੀਅਰ ਨੇ। ਉਹਨਾਂ ਨੇ ਕਿਹਾ ਸਟਾਰਟਅਪ 'ਚ, ਆਪਣਾ ਡਰੱਗ ਫ੍ਰੀ ਤੇ ਕਲੀਨ ਅੰਮ੍ਰਿਤਸਰ। ਤੇ ਤੁਸੀਂ ਅਗਰ ਥੋੜ੍ਹਾ ਜਿਹਾ ਉਹ ਵੈਬਸਾਈਟ ਦੇਖੋਗੇ, ਤੁਸੀਂ ਦੇਖੋਗੇ ਕਿ ਡਰੱਗਸ ਉਹਨਾਂ ਨੇ ਇਨੀਸ਼ੀਏਟਿਵ ਵੀ ਲੈਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਕਮੇਟੀ ਬਣਾਈ ਆ ਤੇ ਜੋ ਵੀ ਉਹਦੇ 'ਚ ਵੀ ਮੈਨੂੰ ਉਹ ਕਹਿਣਗੇ, ਔਰ ਜ਼ਰੂਰ ਕਹਿਣਗੇ, ਕਿਉਂਕਿ ਉਹ ਮੇਰੇ ਨਾਲ ਬੜੇ ਸਾਲਾਂ ਦੇ ਐਸੋਸੀਏਟਿਡ ਨੇ, ਉਹਨਾਂ ਨੂੰ ਸ਼ੌਕ ਹੈ, ਦਿਲੋਂ ਸ਼ੌਕ ਹੈ, ਕੋਈ ਪ੍ਰੋਫਿਟ ਮੋਟਿਵ ਨਹੀਂ ਹੈ ਉਹਨਾਂ ਦਾ। ਤੇ ਮੈਂ ਵੀ ਉਹਨਾਂ ਨੂੰ ਇਨਕਰੇਜ ਕਰਾਂਗਾ, ਜਿਸ ਤਰ੍ਹਾਂ ਵੀ ਅੰਮ੍ਰਿਤਸਰ ਦਾ ਆਪਾਂ ਭਲਾ ਕਰ ਸਕਦੇ ਹਾਂ। ਔਰ ਕੋਈ ਹੋਰ ਵੀ ਅਗਰ ਮੇਰੀ ਵਾਕਫੀਅਤ ਹੈਗੀ ਆ, ਕਨੈਕਸ਼ਨ ਹੈਗੇ ਆ, ਕੋਈ ਫਾਊਂਡੇਸ਼ਨ ਹੈ, ਜਿਸ ਤਰ੍ਹਾਂ ਕਈ ਸਕੂਲਾਂ 'ਚ ਟੀਚਰਾਂ 'ਚ ਹੈਲਪ ਕਰ ਸਕਦੇ ਨੇ, ਠੀਕ ਹੈ ਨਾ? ਤੇ ਆਪਾਂ ਐਗਰੋ ਦੀ ਗੱਲ ਕਰਦੇ ਹਾਂ ਕਿ ਐਗਰੋ ਇੰਡਸਟਰੀ ਹੋਣਾ ਚਾਹੀਦੀ, ਤੇ ਤੁਹਾਡੇ ਮਾਧਿਅਮ ਥਰੂ ਮੈਂ ਰੈਗੂਲਰਲੀ ਪ੍ਰੈਸ਼ਰ ਪਾਉਂਦਾ ਰਵਾਂਗਾ ਔਰ ਜੋ ਕਰਨਾ, ਜਿੱਥੇ ਮੈਂ ਇੱਕ ਪੁਲ ਦੀ ਤਰ੍ਹਾਂ ਕੰਮ ਕਰ ਸਕਦਾ, ਉਹ ਵੀ ਕਰਾਂਗਾ। ਲੇਕਿਨ ਮੈਂ ਸਿਰਫ ਤਾਂ ਤੁਹਾਨੂੰ ਕੌਸ਼ਨ ਕਿ ਮੈਂ ਐਮਪੀ ਦੇ ਸ਼ੂਜ਼ ਤੇ ਨਹੀਂ ਸਟੈਪ ਕਰ ਰਿਹਾ, ਲੇਕਿਨ ਅੰਮ੍ਰਿਤਸਰ 'ਚ ਚੰਗਾ ਕਰਨ ਲਈ, ਔਰ ਅੰਮ੍ਰਿਤਸਰ ਦੀਆਂ ਪ੍ਰੋਬਲਮ ਤੁਹਾਨੂੰ ਸਾਰਿਆਂ ਨੂੰ ਪਤਾ ਨੇ, ਅੰਮ੍ਰਿਤਸਰ ਦੇ ਭਲੇ ਲਈ ਤੁਹਾਡੇ।